ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। Canadian Centre for Policy Alternatives ਦੀ ਇੱਕ ਨਵੀਂ ਰਿਪੋਰਟ, ਖਰਚਿਆਂ 'ਚ ਕਟੌਤੀ ਕਰਨ ਦੇ ਲਈ ਫੈਡਰਲ ਪਬਲਿਕ ਸਰਵਿਸ ਘਟਾ ਸਕਦੀ ਹੈ ਨੌਕਰੀਆਂ। ਬੀਸੀ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਲੱਖ ਇਕਤਾਲੀ ਹਜ਼ਾਰ ਮਰੀਜ਼ ਬਿਨਾਂ ਇਲਾਜ ਦੇ ਰਹੇ। ਵੈਨਕੂਵਰ ਆਈਲੈਂਡ ਤੇ ਵੀ ਬਹੁਤ ਬੁਰੇ ਹਾਲਾਤ। ਸੀਆਈਸੀਸੀ ਇਮੀਗ੍ਰੇਸ਼ਨ ਉਦਯੋਗ ਦੇ ਵਿੱਚ ਮਾੜੇ ਅਦਾਕਾਰ ਯਾਨੀ ਮਾੜੇ ਜਿਹੜੇ ਕੰਸਲਟੈਂਟ ਨੇ, ਉਹਨਾਂ ਦੇ ਵਿਰੁੱਧ ਕਾਰਵਾਈ, ਕਈਆਂ ਦੇ ਲਾਇਸੈਂਸ ਕੀਤੇ ਗਏ ਕੈਂਸਲ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। ਐਮਰਜੈਂਸੀ ਰੂਮਾਂ ਦੇ ਵਿੱਚ ਜਾਣ ਵਾਲੇ ਜਿਹੜੇ ਬ੍ਰਿਟਿਸ਼ ਕੋਲੰਬੀਆ ਦੇ ਕਈ ਲੋਕ ਨੇ, ਉਹਨਾਂ ਦੀ ਇੱਕ ਰਿਕਾਰਡ ਗਿਣਤੀ ਡਾਕਟਰੀ ਪੇਸ਼ੇਵਰ ਦੁਆਰਾ ਦੇਖੇ ਜਾਣ ਤੋਂ ਪਹਿਲਾਂ ਹੀ ਉੱਥੋਂ ਚਲੇ ਗਏ, ਯਾਨੀ ਉਹਨਾਂ ਨੂੰ ਇਲਾਜ ਨਹੀਂ ਮਿਲਿਆ। ਬੀਸੀ ਕੰਜ਼ਰਵੇਟਿਵਾਂ ਨੇ ਸਿਹਤ ਮੰਤਰਾਲੇ ਨੂੰ ਸੂਚਨਾ ਦੀ ਜਿਹੜੀ ਹੈ ਉਹ ਆਜ਼ਾਦੀ ਦੀ ਬੇਨਤੀ ਰਾਹੀਂ ਪ੍ਰਾਪਤ ਵਿਨਾਸ਼ਕਾਰੀ ਨਵੇਂ ਅੰਕੜੇ ਸਾਂਝੇ ਕੀਤੇ ਨੇ। ਪਾਰਟੀ ਦੀ ਰਿਪੋਰਟ ਦੇ ਅਨੁਸਾਰ ਪਿਛਲੇ ਸਾਲ ਲਗਭਗ ਇੱਕ ਲੱਖ ਬਿਆਲੀ ਹਜ਼ਾਰ ਬ੍ਰਿਟਿਸ਼ ਕੋਲੰਬੀਅਨਾਂ ਤੋਂ ਛਿਆਸੀ ਫੀਸਦ ਦੇ ਵਾਧਾ ਔਰ ਵੈਨਕੂਵਰ ਆਈਲੈਂਡ ਤੇ ਸਥਿਤ ਹੋਰ ਵੀ ਇਹ ਸਥਿਤੀ ਬੱਤਰ ਹੋ ਚੁੱਕੀ ਹੈ, ਜਿੱਥੇ ਪਿਛਲੇ ਛੇ ਸਾਲਾਂ ਦੇ ਵਿੱਚ ਇਹ ਗਿਣਤੀ ਇੱਕ ਸੌ ਸੱਠ ਫੀਸਦ ਜਿਹੜੀ ਹੈ ਉਹ ਉਸ ਦੇ ਕਰੀਬ ਦੇਖੀ ਜਾ ਰਹੀ ਹੈ। ਸੋ ਇਹ ਛਿਆਸੀ ਫੀਸਦ ਤੱਕ ਦਾ ਵਾਧਾ ਔਰ ਵੈਨਕੂਵਰ ਆਈਲੈਂਡ ਤੇ ਸਥਿਤੀ ਜਿਹੜੀ ਹੈ ਉਹ ਹੋਰ ਵੀ ਬੱਤਰ ਹੋ ਚੁੱਕੀ ਹੈ, ਜਿੱਥੇ ਪਿਛਲੇ ਛੇ ਸਾਲਾਂ ਵਿੱਚ ਇਹ ਗਿਣਤੀ ਇੱਕ ਸੌ ਸੱਠ ਫੀਸਦ ਜਿਹੜੀ ਹੈ ਉਸ ਤੋਂ ਜਿਹੜੀ ਹੈ ਇਹ ਵੱਧ ਦੇਖੀ ਗਈ ਹੈ। ਔਰ ਇਸ ਮਹੀਨੇ ਦੇ ਸ਼ੁਰੂ ਵਿੱਚ ਸੂਬੇ ਨੇ ਘਾਟ ਨੂੰ ਪੂਰਾ ਕਰਨ ਦੇ ਵਿੱਚ ਜਿਹੜੀ ਹੈ ਉਹ ਮਦਦ ਕਰਨ ਦੇ ਲਈ ਦੂਜੇ ਦੇਸ਼ਾਂ, ਖਾਸ ਕਰਕੇ ਅਮਰੀਕਾ ਤੋਂ ਡਾਕਟਰਾਂ ਤੇ ਸਿਹਤ ਸੰਭਾਲ ਕਰਮਚਾਰੀਆਂ ਦੀ ਭਰਤੀ ਕਰਨ ਦੇ ਆਪਣੇ ਯਤਨਾਂ ਦਾ ਜ਼ਿਕਰ ਕੀਤਾ ਹੈ। ਸਿਹਤ ਮੰਤਰਾਲੇ ਜਿਹੜੇ ਨੇ ਸਿਹਤ ਮੰਤਰਾਲੇ ਨੇ ਕਿਹਾ ਹੈ ਕਿ ਅਸੀਂ ਨਾ ਸਿਰਫ ਗੰਭੀਰ ਜਿਹੜਾ ਹੈ ਉਹ ਦੇਖਭਾਲ ਦੀ ਗੱਲ ਕਰ ਰਹੇ ਹਾਂ ਇਸ ਵੇਲੇ, ਬਟ ਇੱਥੇ ਹਾਲਾਤ ਜਿਹੜੇ ਨੇ ਉਹ ਹੋਰ ਵੀ ਮਾੜੇ ਦਿਖਾਈ ਦੇ ਰਹੇ ਨੇ। ਸੋ ਗੰਭੀਰ ਦੇਖਭਾਲ ਸਗੋਂ ਪ੍ਰਾਇਮਰੀ ਸੰਭਾਲ ਨੂੰ ਵੀ ਉਹਨਾਂ ਨੇ ਕਿਹਾ ਕਿ ਮਜ਼ਬੂਤ ਕਰਨ ਦੇ ਲਈ ਸਖਤ ਮਿਹਨਤ ਅਸੀਂ ਕਰ ਰਹੇ ਹਾਂ ਤੇ ਨਿਰਪੱਖ ਤਨਖਾਹ, ਬਿਹਤਰ ਹਾਲਾਤਾਂ ਅਤੇ ਤੇਜ਼ ਪ੍ਰਮਾਣ ਪੱਤਰ ਮਾਨਤਾ ਰਾਹੀਂ ਸੂਬੇ ਦੇ ਵਿੱਚ ਨਵੇਂ ਡਾਕਟਰਾਂ ਅਤੇ ਨਵੇਂ ਨਰਸ ਪ੍ਰੈਕਟੀਸ਼ਨਰਾਂ ਨੂੰ ਲਿਆ ਕੇ ਅਤੇ ਬੀਸੀ ਦੇ ਵਿੱਚ ਹੋਰ ਸਿਹਤ ਸੰਭਾਲ ਕਰਮਚਾਰੀਆਂ ਨੂੰ ਬਰਕਰਾਰ ਰੱਖ ਕੇ ਤੇ ਸਿਖਲਾਈ ਦੇ ਕੇ ਜਿਹੜੀ ਹੈ ਸਹਾਇਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੇਂਡੂ ਸਿਹਤ ਦੇ ਜਿਹੜੇ ਆਲੋਚਕ ਦੇ ਵਜੋਂ ਜਿਹੜੇ ਨੇ ਕੰਮ ਕਰਦੇ ਹੋਏ ਵਿਧਾਇਕ ਬ੍ਰੈਨਨ ਡੇ ਨੇ ਕਿਹਾ ਹੈ ਕਿ ਸੱਤਾਧਾਰੀ ਪਾਰਟੀ ਦੇ ਯਤਨ ਸਪਸ਼ਟ ਤੌਰ ਦੇ ਉੱਤੇ ਕੰਮ ਨਹੀਂ ਕਰ ਰਹੇ ਤੇ ਡੇ ਨੇ ਕਿਹਾ ਹੈ ਕਿ ਮੈਨੂੰ ਸ਼ੱਕ ਹੈ ਕਿ ਇਹ ਅੰਕੜੇ ਅਗਲੇ ਸਾਲ ਹੋਰ ਵੀ ਬੱਤਰ ਹੋਣਗੇ ਅਤੇ ਸਿਹਤ ਅਥਾਰਟੀ ਨੂੰ ਇਸ ਮੁੱਦੇ ਤੇ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇਹ ਸੂਬੇ ਦੇ ਵਿੱਚ ਪ੍ਰਾਇਮਰੀ ਕੇਅਰ ਨੂੰ ਢਹਿ ਢੇਰੀ ਕਰ ਰਿਹਾ ਹੈ। ਡੇ ਦਾ ਕਹਿਣਾ ਹੈ ਕਿ ਕਿਉਂਕਿ ਤੁਰੰਤ ਈ ਆਰ ਦੇ ਵਿੱਚ ਇਹ ਨਹੀਂ ਦੇਖਿਆ ਜਾ ਰਿਹਾ, ਸੋ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਨੂੰ ਅਜੇ ਵੀ ਡਾਕਟਰੀ ਸਹਾਇਤਾ ਦੀ ਜਿਹੜੀ ਹੈ ਉਹ ਲੋੜ ਨਹੀਂ ਹੈ, ਪਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨੂੰ ਦਰੁਸਤ ਜਿਹੜਾ ਹੈ ਉਹ ਕਿਵੇਂ ਕੀਤਾ ਜਾਏ। ਇਸ ਦਾ ਮਤਲਬ ਇਹ ਨਹੀਂ ਕਿ ਬਾਰਾਂ ਘੰਟੇ ਇੰਤਜ਼ਾਰ ਉਹ ਨਹੀਂ ਕਰਦੇ, ਪਰ ਉਹਨਾਂ ਨੂੰ ਦੇਖਣ ਦੀ ਜਿਹੜੀ ਹੈ ਉਹ ਲੋੜ ਹੋ ਸਕਦੀ ਹੈ, ਖਾਸ ਕਰਕੇ ਜੇ ਉਹ ਦਿਲ ਦੇ ਲੱਛਣਾਂ ਜਾਂ ਫਿਰ ਸੰਭਾਵੀ ਫ੍ਰੈਕਚਰ ਦੇ ਨਾਲ ਪੇਸ਼ ਆ ਰਹੇ ਨੇ। ਤਾਂ ਉਹਨਾਂ ਕਿਹਾ ਕਿ ਬਹੁਤ ਸਾਰੇ ਲੋਕ ਹਨ ਜਿਨ੍ਹਾਂ ਦਾ ਇਸ ਸਮੇਂ ਜਿਹੜਾ ਹੈ ਉਹ ਨਿਦਾਨ ਅਤੇ ਕਲੀਅਰੈਂਸ ਨਹੀਂ ਹੋ ਰਿਹਾ, ਕਿਉਂਕਿ ਈ ਆਰ ਐਸ ਬਹੁਤ ਜ਼ਿਆਦਾ ਬੈਕਅਪ ਦੇ ਵਿੱਚ ਹੈ। ਔਰ ਇਹ ਕਹਿੰਦੇ ਨੇ ਕਿ ਇਹ ਮੁੱਦਾ ਜਿਹੜਾ ਹੈ ਉਹ ਕਾਫੀ ਤੌਰ ਤੇ ਕਲੀਨਿਕਾਂ ਦੇ ਵਿੱਚ ਕਮੀ ਕਾਰਨ ਹੋਇਆ ਹੈ ਜੋ ਵਾਕ ਇਨ ਦੇ ਵਜੋਂ ਕੰਮ ਕਰਦੇ ਨੇ। ਇਸ ਦੀ ਬਜਾਏ ਮਰੀਜ਼ਾਂ ਨੂੰ ਅਪਾਇੰਟਮੈਂਟ ਬੁੱਕ ਕਰਨ ਜਿਹੜੀ ਹੈ ਉਸ ਦੇ ਅਪਾਇੰਟਮੈਂਟ ਬੁੱਕ ਕਰਨ ਦੇ ਲਈ ਜਿਹੜਾ ਉਹ ਲੋੜ ਹੁੰਦੀ ਹੈ ਤੇ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਨਵੇਂ ਮਰੀਜ਼ਾਂ ਨੂੰ ਨਹੀਂ ਲੈਣਾ ਪੈਂਦਾ। ਡੇ ਦਾ ਕਹਿਣਾ ਹੈ ਕਿ ਅਜਿਹਾ ਇਸ ਲਈ ਹੈ ਕਿਉਂਕਿ ਸੂਬੇ ਨੇ ਫੈਮਿਲੀ ਡਾਕਟਰਾਂ ਦੀ ਫੀਸ ਫਾਰ ਸਰਵਿਸ ਮਾਡਲ ਦੀ ਬਜਾਏ ਇੱਕ ਲੌਂਗੀਟਿਊਡਨਲ ਮਾਡਲ ਖੋਲ੍ਹਿਆ ਹੈ, ਸੋ ਜਿਸ ਦੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਤਰੀਕੇ ਨਾਲ ਭਾਲ ਵੀ ਕੀਤੀ ਜਾਂਦੀ ਹੈ ਤੇ ਜਿਸ ਦੀ ਬੀਸੀ ਦੇ ਡਾਕਟਰਾਂ ਦੇ ਦੁਆਰਾ ਪ੍ਰਸ਼ੰਸਾ ਵੀ ਕੀਤੀ ਗਈ ਹੈ। ਪਰ ਕੁਝ ਅਪਾਹਜ ਕੁਝ ਪਰ ਕੁਝ ਅਜਿਹਾ ਹੈ ਜੋ ਉਹ ਕਹਿੰਦੇ ਨੇ ਕਿ ਇਹ ਅਜੇ ਵੀ ਬ੍ਰਿਟਿਸ਼ ਕੋਲੰਬੀਆ ਵਾਸੀਆਂ ਦੀਆਂ ਆਪਣੀਆਂ ਚਿੰਤਾਵਾਂ ਦਾ ਮੁਲਾਂਕਣ ਕਰਨ ਦੀ ਯੋਗਤਾ ਨੂੰ ਵੀ ਪ੍ਰਭਾਵ ਪ੍ਰਭਾਵਿਤ ਕਰ ਰਿਹਾ ਹੈ, ਕਿਉਂਕਿ ਸਾਡੇ ਕੋਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਨਰਲ ਪ੍ਰੈਕਟੀਸ਼ਨਰਸ ਦੀ ਘਾਟ ਹੈ ਤੇ ਆਮ ਤੌਰ ਦੇ ਉੱਤੇ ਡਾਕਟਰਾਂ ਦੀ ਘਾਟ ਹੈ, ਇਸ ਲਈ ਉਹ ਕਾਫੀ ਮਰੀਜ਼ ਨਹੀਂ ਦੇਖ ਰਹੇ ਨੇ। ਸੋ ਇਸ ਸਮੇਂ ਸਰੋਤਾਂ ਦੀ ਜਿਹੜੀ ਵੰਡ ਦਾ ਇੱਕ ਸਧਾਰਨ ਜਿਹੜਾ ਉਹ ਮਾਮਲਾ ਹੈ ਤੇ ਬਦਕਿਸਮਤੀ ਨਾਲ ਅਸੀਂ ਹੋਰ ਪਿੱਛੇ ਜਾ ਰਹੇ ਹਾਂ। ਸਿਹਤ ਸੰਭਾਲ ਮੰਤਰਾਲਾ ਨਵੀਂ ਰਿਪੋਰਟ ਦਾ ਜਵਾਬ ਦਿੰਦਾ ਹੈ ਔਰ ਇਸ ਗੱਲ ਦੇ ਉੱਤੇ ਜ਼ੋਰ ਦਿੰਦਾ ਹੈ ਕਿ ਸੂਬੇ ਭਰ ਦੇ ਵਿੱਚ ਈ ਆਰ ਮਰੀਜ਼ਾਂ ਨੂੰ ਕਦੇ ਵੀ ਜਿਹੜਾ ਉਹ ਘਰ ਨਹੀਂ ਭੇਜਦੇ। ਸਿਹਤ ਸੰਭਾਲ ਕਰਮਚਾਰੀ ਉਹਨਾਂ ਦੀ ਹਾਲਤ ਦਾ ਮੁੜ ਮੁਲਾਂਕਣ ਕਰਨਗੇ ਤੇ ਪੁਸ਼ਟੀ ਕਰਨਗੇ ਕਿ ਕੀ ਉਹਨਾਂ ਨੂੰ ਜਾਣਾ ਠੀਕ ਹੈ, ਭਾਵ ਕਿ ਜੇਕਰ ਕਿਸੇ ਨੂੰ ਛਾਤੀ ਦੇ ਵਿੱਚ ਦਰਦ ਹੈ ਜਾਂ ਫਿਰ ਉਹਨਾਂ ਨੂੰ ਆਮ ਤੌਰ ਤੇ ਨਾ ਜਾਣ ਦਾ ਸੁਝਾਅ ਦਿੱਤਾ ਜਾਵੇਗਾ। ਮੰਤਰਾਲੇ ਦਾ ਕਹਿਣਾ ਹੈ ਕਿ E R Canadian Triage and Acute Scale ਦੇ ਉੱਤੇ ਚੱਲ ਰਹੇ ਨੇ, ਜੋ ਇਹ ਯਕੀਨੀ ਬਣਾਉਂਦਾ ਹੈ ਕਿ ਸਭ ਤੋਂ ਬਿਮਾਰ ਲੋਕ ਪਹਿਲਾਂ ਆ ਰਹੇ ਨੇ, ਤੇ ਮੰਤਰਾਲਾ ਮੰਨਦਾ ਹੈ ਕਿ ਮਰੀਜ਼ਾਂ ਦੇ ਲਈ ਲੰਮੀ ਉਡੀਕ ਚੁਣੌਤੀਪੂਰਨ ਹੋ ਸਕਦੀ ਹੈ। ਮੰਤਰਾਲੇ ਨੇ ਕਿਹਾ ਕਿ ਇਹੀ ਕਾਰਨ ਹੈ ਕਿ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਸਿਹਤ ਮੰਤਰਾਲੇ ਨੇ ਸੂਬਾਈ ਤੌਰ ਤੇ ਫੰਡ ਪ੍ਰਾਪਤ ਐਕਿਊਟ ਕੇਅਰ ਜਿਹੜੇ ਬੈੱਡਾਂ ਦੀ ਉਹ ਗਿਣਤੀ ਨੌਂ ਹਜ਼ਾਰ ਦੋ ਸੌ ਦੋ ਤੋਂ ਵਧਾ ਕੇ ਨੌਂ ਹਜ਼ਾਰ ਨੌਂ ਸੌ ਉਨੱਤੀ ਬੈੱਡ ਕਰ ਦਿੱਤੀ। ਕੰਜ਼ਰਵੇਟਿਵਾਂ ਦਾ ਕਹਿਣਾ ਹੈ ਕਿ ਸਟਾਫ ਦੀ ਗੰਭੀਰ ਘਾਟ ਅਤੇ ਸੂਬੇ ਦੇ ਐਮਰਜੈਂਸੀ ਰੂਮਾਂ ਦੇ ਵਿੱਚ ਲੰਮੇ ਇੰਤਜ਼ਾਰ ਦੇ ਸਮੇਂ ਦੇ ਨਾਲ ਲੜਨ ਦੇ ਲਈ ਇੱਕ ਰਣਨੀਤੀ ਬਣਾਉਣ ਦੀ ਜਿਹੜੀ ਹੈ ਉਹ ਲੋੜ ਹੈ। ਪਾਰਟੀ ਨਿਵੇਸ਼ਾਂ, ਖੇਤਰੀ ਨਿਗਰਾਨੀ ਉਪਾਵਾਂ ਤੇ ਈ ਆਰ ਸਮਰੱਥਾ, ਸਟਾਫਿੰਗ ਤੇ ਉਡੀਕ ਸਮੇਂ ਦੀ ਪਾਰਦਰਸ਼ਤਾ ਤੇ ਆਡਿਟ ਦੀ ਵੀ ਮੰਗ ਕਰ ਰਹੀ ਹੈ। Canadian Centre for Policy Alternatives ਦੀ ਇੱਕ ਨਵੀਂ ਜਿਹੜੀ ਰਿਪੋਰਟ ਹੈ, ਉਸ ਦੇ ਵਿੱਚ ਕਿਹਾ ਗਿਆ ਹੈ ਕਿ ਫੈਡਰਲ ਪਬਲਿਕ ਸਰਵਿਸ ਅਗਲੇ ਚਾਰ ਸਾਲਾਂ ਵਿੱਚ ਲਗਭਗ ਸੱਠ ਹਜ਼ਾਰ ਨੌਕਰੀਆਂ ਘਟਾ ਸਕਦੀ ਹੈ, ਕਿਉਂਕਿ ਆਟਵਾ ਖਰਚਿਆਂ ਦੇ ਵਿੱਚ ਕਟੌਤੀ ਕਰਨਾ ਚਾਹੁੰਦਾ ਹੈ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਵਿੱਤ ਮੰਤਰੀ ਫ੍ਰੈਂਸਵਾ ਫਿਲਿਪ ਸ਼ੈਂਪੇਨ ਨੇ ਕਈ ਮੰਤਰੀਆਂ ਨੂੰ ਪੱਤਰ ਭੇਜੇ ਸਨ, ਜਿਸ ਦੇ ਵਿੱਚ ਉਹਨਾਂ ਨੂੰ ਅਗਲੀ ਸਮਰ ਦੇ ਵਿੱਚ ਆਪਣੇ ਵਿਭਾਗਾਂ ਦੇ ਵਿੱਚ ਪ੍ਰੋਗਰਾਮ ਸਪੈਂਡਿੰਗ ਦੇ ਵਿੱਚ ਸੱਤ ਪੁਆਇੰਟ ਪੰਜ ਫੀਸਦ ਤੇ ਉਸ ਦੀ ਜੇ ਗੱਲ ਕੀਤੀ ਜਾਵੇ ਤਾਂ ਉਸ ਤੋਂ ਅਗਲੇ ਸਾਲ ਦਸ ਫੀਸਦ ਅਤੇ ਦੋ ਹਜ਼ਾਰ ਅਠਾਈ ਉਨੱਤੀ ਦੇ ਵਿੱਚ ਪੰਦਰਾਂ ਫੀਸਦ ਕਟੌਤੀ ਕਰਨ ਦੇ ਲਈ ਕਿਹਾ ਗਿਆ ਸੀ। Canadian Centre for Policy Alternatives ਦੇ ਸੀਨੀਅਰ ਅਰਥ ਸ਼ਾਸਤਰੀ ਡੇਵਿਡ ਮੈਕਡੋਨਲਡ ਦੁਆਰਾ ਲਿਖੀ ਗਈ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਫੈਡਰਲ ਪਬਲਿਕ ਸਰਵਿਸ ਦੋ ਹਜ਼ਾਰ ਅਠਾਈ ਤੱਕ ਸਤਵੰਜਾ ਹਜ਼ਾਰ ਮੁਲਾਜ਼ਮਾਂ ਨੂੰ ਗੁਆ ਸਕਦੀ ਹੈ। ਰਿਪੋਰਟ ਦੇ ਵਿੱਚ ਕੈਨੇਡਾ ਰੈਵਨਿਊ ਏਜੰਸੀ, ਇੰਪਲੋਇਮੈਂਟ ਅਤੇ ਸੋਸ਼ਲ ਡਿਵੈਲਪਮੈਂਟ, ਇਮੀਗ੍ਰੇਸ਼ਨ ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ ਜਿਹੜਾ ਹੈ ਕੈਨੇਡਾ ਵਰਗੇ ਤਿੰਨ ਡਿਪਾਰਟਮੈਂਟਸ, ਜਿਨ੍ਹਾਂ ਨੇ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਪਹਿਲਾਂ ਹੀ ਜਿਹੜੀ ਹੈ ਮੁਲਾਜ਼ਮਾਂ ਦੀ ਗਿਣਤੀ ਦੇ ਵਿੱਚ ਗਿਰਾਵਟ ਦੇਖੀ ਹੈ, ਜਿੱਥੇ ਹਜ਼ਾਰਾਂ ਪੋਸਟਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਕਟੌਤੀਆਂ ਦਾ ਸਭ ਤੋਂ ਵੱਧ ਅਸਰ ਆਟਵਾ ਜਿਹੜਾ ਉਸ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਔਰ ਆਟਵਾ ਅਤੇ ਗੈਟੀਨੋ ਸ਼ਹਿਰ ਨੂੰ ਪਵੇਗਾ, ਕਿਉਂਕਿ ਨੌਕਰੀਆਂ ਗੁਆਉਣ ਵਾਲੇ ਲਗਭਗ ਅੱਧੇ ਮੁਲਾਜ਼ਮ ਇਹਨਾਂ ਸ਼ਹਿਰਾਂ ਦੇ ਵਿੱਚ ਹੋਣਗੇ। ਰਿਪੋਰਟ ਦੇ ਵਿੱਚ ਭਵਿੱਖਬਾਣੀ ਕੀਤੀ ਗਈ ਹੈ ਕਿ ਨੌਕਰੀਆਂ ਦੇ ਨੁਕਸਾਨ ਦੇ ਨਤੀਜੇ ਦੇ ਵਜੋਂ ਦੇਸ਼ ਭਰ ਦੇ ਵਿੱਚ ਸਰਵਿਸ ਤੇ ਪ੍ਰਭਾਵ ਨਜ਼ਰ ਆਵੇਗਾ। ਰਿਪੋਰਟ ਦੇ ਵਿੱਚ ਆਖਿਆ ਗਿਆ ਕਿ ਇਹਨਾਂ ਕਟੌਤੀਆਂ ਦਾ ਮਤਲਬ ਜ਼ਿਆਦਾ ਵੇਟ ਟਾਈਮ ਅਤੇ ਗਲਤੀ ਹੋਣ ਦੀ ਜਿਹੜੀ ਹੈ ਗਲਤੀ ਹੋਣ ਦੀ ਜ਼ਿਆਦਾ ਸੰਭਾਵਨਾ ਅਤੇ ਉਸ ਨੂੰ ਠੀਕ ਕਰਨ ਦੇ ਲਈ ਘੱਟ ਲੋਕਾਂ ਦਾ ਹੋਣਾ, ਜਿਸ ਦੇ ਨਾਲ ਕਈ ਸਮੱਸਿਆਵਾਂ ਸਾਹਮਣੇ ਆਉਣਗੀਆਂ। ਦੱਸ ਦਈਏ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਅਹੁਦਾ ਸੰਭਾਲਣ ਤੋਂ ਬਾਅਦ ਜਿਸ ਤਰ੍ਹਾਂ ਦੀਆਂ ਚਿੱਠੀਆਂ ਮੰਤਰੀਆਂ ਨੂੰ ਲਿਖੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਨੌਕਰੀਆਂ ਦੇ ਵਿੱਚ ਕਟੌਤੀ, ਭਾਵ ਕਿ ਜੋ ਫੈਡਰਲ ਮੁਲਾਜ਼ਮ ਰਿਟਾਇਰ ਹੋ ਰਹੇ ਨੇ ਉਹਨਾਂ ਦੇ ਵਿੱਚੋਂ ਬਹੁਤੀਆਂ ਜਿਹੜੀਆਂ ਪੋਸਟਾਂ ਤੇ ਕਟੌਤੀ ਕੀਤੀ ਜਾਵੇਗੀ। ਔਰ ਇਸ ਤੋਂ ਇਲਾਵਾ ਜੇਕਰ ਕੋਈ ਵਿਭਾਗ ਲੋਕਾਂ ਨੂੰ ਜਾਗਰੂਕ ਕਰਨ ਲਈ ਜਾਂ ਕਿਸੇ ਚੀਜ਼ ਬਾਰੇ ਦੱਸਣ ਲਈ ਕੋਈ ਕੈਂਪੇਨ ਚਲਾਉਣਾ ਚਾਹੁੰਦਾ ਹੈ ਤਾਂ ਪਹਿਲਾਂ ਇਹ ਦੇਖਿਆ ਜਾਵੇਗਾ ਕਿ ਕੋਈ ਹੋਰ ਸਰਕਾਰ ਉਸ ਤਰ੍ਹਾਂ ਦੀ ਕੈਂਪੇਨ ਜਿਹੜੀ ਹੈ ਉਹ ਚਲਾ ਰਹੀ ਹੋਵੇ। ਔਰ ਉਸ ਤੋਂ ਇਲਾਵਾ ਫੰਡ ਪ੍ਰਾਪਤ ਕਰਨ ਦੇ ਲਈ ਇਹ ਦਿਖਾਉਣਾ ਲਾਜ਼ਮੀ ਹੋਵੇਗਾ ਕਿ ਇਸ ਦੀ ਪੂਰਤੀ ਲਈ ਮਿਨਿਸਟਰੀ ਦੇ ਵੱਲੋਂ ਹੋਰ ਕਿਸ ਪੱਧਰ ਦੀਆਂ ਜਿਹੜੀਆਂ ਨੇ ਉਹ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਦੇ ਵੱਲੋਂ ਆਪਰੇਸ਼ਨਸ ਬਜਟ ਬੈਲੈਂਸ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਡਿਫੈਂਸ ਸਪੈਂਡਿੰਗ ਦੇ ਵਿੱਚ ਵਾਧਾ ਤੇ ਟ੍ਰੇਡ ਵਾਰ ਦੇ ਚਲਦਿਆਂ ਬਿਜ਼ਨੈਸਸ ਦੀ ਸਹਾਇਤਾ ਦੇ ਲਈ ਹੋਣ ਵਾਲਾ ਖਰਚਾ ਫੈਡਰਲ ਸਰਕਾਰ ਦਾ ਬਜਟ ਘਾਟਾ ਵਧਾ ਸਕਦਾ ਹੈ, ਜਿਸ ਨਾਲ ਬਜਟ ਨੂੰ ਬੈਲੈਂਸ ਕਰਨਾ ਬਹੁਤ ਜਿਹੜਾ ਉਹ ਮੁਸ਼ਕਿਲ ਕੰਮ ਜਾਪ ਰਿਹਾ ਹੈ। ਇਸੇ ਲਈ ਫੈਡਰਲ ਸਰਕਾਰ ਦਾ ਜਿਹੜਾ ਉਹ ਆਕਾਰ ਛੋਟਾ ਕਰਨਾ ਉਹ ਚਾਹੁੰਦੀ ਹੈ ਤੇ ਦੂਜੇ ਪਾਸੇ ਫੈਡਰਲ ਮੁਲਾਜ਼ਮਾਂ ਦੀਆਂ ਯੂਨੀਅਨਜ਼ ਇਸ ਤਰ੍ਹਾਂ ਦੇ ਫੈਸਲੇ ਤੋਂ ਖੁਸ਼ ਨਹੀਂ ਜਾਪ ਰਹੀਆਂ। ਉਹ ਪਹਿਲਾਂ ਹੀ ਆਖ ਚੁੱਕੀਆਂ ਨੇ ਕਿ ਸਰਕਾਰ ਦੇ ਵੱਲੋਂ ਪਹਿਲਾਂ ਕੀਤੀਆਂ ਕਟੌਤੀਆਂ ਦੇ ਨਾਲ ਕਾਫੀ ਕੁਝ ਪ੍ਰਭਾਵਿਤ ਹੋਇਆ ਹੈ ਤੇ ਭਵਿੱਖ ਦੇ ਵਿੱਚ ਇਹ ਕਟੌਤੀਆਂ ਜਾਰੀ ਰਹਿਣ ਦੀ ਸੰਭਾਵਨਾ ਜਿਹੜੀ ਹੈ ਉਹ ਬਣੀ ਹੋਈ ਹੈ, ਜਿਸ ਨੂੰ ਰੋਕਣ ਲਈ ਯੂਨੀਅਨਜ਼ ਆਉਣ ਵਾਲੇ ਦਿਨਾਂ ਦੇ ਵਿੱਚ ਧਰਨੇ ਪ੍ਰਦਰਸ਼ਨ ਕਰਦੀਆਂ ਵੀ ਦੇਖੀਆਂ ਜਾ ਸਕਦੀਆਂ ਨੇ, ਕਿਉਂਕਿ ਇਸ ਤਰ੍ਹਾਂ ਦੀਆਂ ਚਰਚਾਵਾਂ ਚਲਾਈਆਂ ਜਾ ਰਹੀਆਂ ਨੇ। ਬੇਸ਼ੱਕ ਸਰਕਾਰ ਫਿਲਹਾਲ ਕਟੌਤੀਆਂ ਬਾਰੇ ਸਪਸ਼ਟ ਨਹੀਂ ਕਰ ਰਹੀ, ਪਰ ਰਿਪੋਰਟਾਂ ਦੇ ਵਿੱਚ ਇਹੀ ਸਾਹਮਣੇ ਆ ਰਿਹਾ ਹੈ। ਕੈਨੇਡਾ ਭਰ ਦੇ ਵਿੱਚ ਇਮੀਗ੍ਰੇਸ਼ਨ ਏਜੰਟਾਂ ਨੂੰ ਵੱਧਦੀ ਜਾਂਚ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੇਸ਼ੇਵਰ ਦੁਰਵਿਵਹਾਰ ਦੇ ਦੋਸ਼ੀ ਪਾਏ ਜਾਣ ਤੋਂ ਬਾਅਦ ਕਈ ਵਾਰ ਮੁਅੱਤਲ ਪਾਬੰਦੀਆਂ ਤੇ ਇੱਥੋਂ ਤੱਕ ਕਿ ਉਹਨਾਂ ਦੇ ਲਾਇਸੈਂਸ ਵੀ ਰੱਦ ਕੀਤੇ ਜਾ ਰਹੇ ਨੇ। College of Immigration and Citizenship Consultants ਯਾਨੀ ਸੀ ਆਈ ਸੀ ਸੀ ਨੇ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਟ੍ਰਿਬਿਊਨਲ ਕਾਰਵਾਈਆਂ ਨੂੰ ਤੇਜ਼ ਕਰ ਦਿੱਤਾ ਹੈ, ਜਿਸ ਦੇ ਨਾਲ ਇਮੀਗ੍ਰੇਸ਼ਨ ਸਲਾਹਕਾਰਾਂ ਨੂੰ ਉਹਨਾਂ ਦੇ ਗਲਤ ਕੰਮਾਂ ਦੇ ਲਈ ਜਵਾਬਦੇਹ ਜਿਹੜਾ ਉਹ ਠਹਿਰਾਇਆ ਗਿਆ ਹੈ। ਭਾਰਤੀ ਮੂਲ ਦੇ ਇਮੀਗ੍ਰੇਸ਼ਨ ਸਲਾਹਕਾਰ ਇਸ ਲਈ ਸੁਰਖੀਆਂ ਦੇ ਵਿੱਚ ਆ ਗਏ ਨੇ ਕਿਉਂਕਿ ਕੈਨੇਡਾ ਦੱਖਣੀ ਏਸ਼ੀਆਈ ਦੇਸ਼ਾਂ, ਖਾਸ ਕਰਕੇ ਭਾਰਤ ਦੇ ਲੋਕਾਂ ਦੇ ਲਈ ਇੱਕ ਪ੍ਰਮੁੱਖ ਸਥਾਨ ਜਿਹੜਾ ਹੈ ਉਹ ਬਣਿਆ ਹੋਇਆ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਅਸਥਾਈ ਕਰਮਚਾਰੀਆਂ ਦੀ ਆਮਦ, ਜੋ ਸਥਾਈ ਨਿਵਾਸ ਜਾਂ ਆਪਣੇ ਠਹਿਰਾਅ ਦੇ ਵਾਧੇ ਦੇ ਲਈ ਅਯੋਗਤਾ ਦੇ ਨੇੜੇ ਨੇ, ਉਹਨਾਂ ਨੂੰ ਜਿਹੜਾ ਹੈ ਉਹ ਅਨੈਤਿਕ ਏਜੰਟਾਂ ਦੇ ਲਈ ਵਧੇਰੇ ਕਮਜ਼ੋਰ ਬਣਾ ਦਿੱਤਾ ਗਿਆ ਹੈ। ਹਾਲੀਆ ਟ੍ਰਿਬਿਊਨਲ ਕਾਰਵਾਈਆਂ ਉਦਯੋਗ ਦੇ ਅੰਦਰ ਦੁਰਵਿਵਹਾਰ ਦੇ ਚੱਲ ਰਹੇ ਮੁੱਦੇ ਨੂੰ ਦਰਸਾਉਂਦੀਆਂ ਨੇ ਔਰ ਜਿਹਦੇ ਵਿੱਚ ਕੁਝ ਮਹੱਤਵਪੂਰਨ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਏ ਨੇ। ਵੈਨਕੂਵਰ ਦੇ ਵਿੱਚ ਗੈਟ ਵੀਜ਼ਾ ਇਮੀਗ੍ਰੇਸ਼ਨ ਇੰਕ ਦੇ ਮਾਲਕ ਰਾਜੇਸ਼ ਰਣਦੇਵ ਦਾ ਲਾਇਸੈਂਸ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਟ੍ਰਿਬਿਊਨਲ ਦੇ ਫੈਸਲੇ ਤੋਂ ਬਾਅਦ ਰੱਦ ਕਰ ਦਿੱਤਾ ਗਿਆ। ਡੈਲਟਾ ਬੀਸੀ ਦੇ ਵਿੱਚ ਚੰਡੀਗੜ੍ਹ ਇਮੀਗ੍ਰੇਸ਼ਨ ਸਰਵਿਸਿਜ਼ ਇੰਕ ਦੇ ਜੋਗਿੰਦਰ ਸਿੰਘ ਕੰਗ ਅਤੇ ਹਰਿੰਦਰ ਕੌਰ ਕੰਗ ਨੂੰ ਕਾਲਜ ਦੀ ਅਨੁਸ਼ਾਸਨ ਕਮੇਟੀ ਦੁਆਰਾ ਪੇਸ਼ੇਵਰ ਦੁਰਵਿਵਹਾਰ ਦਾ ਦੋਸ਼ੀ ਪਾਇਆ ਗਿਆ ਸੀ ਔਰ ਕਈ ਸ਼ਿਕਾਇਤਾਂ ਤੋਂ ਬਾਅਦ ਜੋਗਿੰਦਰ ਕੰਗ ਦਾ ਲਾਇਸੈਂਸ ਸਥਾਈ ਤੌਰ ਤੇ ਰੱਦ ਕਰ ਦਿੱਤਾ ਗਿਆ, ਜਦੋਂ ਕਿ ਹਰਜਨ ਹਰਿੰਦਰ ਕੰਗ ਪਾਬੰਦੀਆਂ ਦਾ ਸਾਹਮਣਾ ਕਰ ਰਹੀ ਹੈ। ਮਾਲਾ L N Sharma Singh of Sharma Singh Immigration Inc, based ਜਿਹੜੀ ਕਿ ਰਮਾਰਾ ਓਨਟਾਰੀਓ ਹੈ, ਦਾ ਲਾਇਸੈਂਸ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਅੰਤਰੀਮ ਆਧਾਰ ਤੇ ਮੁਅੱਤਲ ਜਿਹੜਾ ਉਹ ਕਰ ਦਿੱਤਾ ਗਿਆ ਸੀ। ਐਡਮਿੰਟਨ ਅਲਬਰਟਾ ਦੇ ਵਿੱਚ Global Hire Placement Services Inc ਅਤੇ ਕੈਨਪੇ ਕੈਨਪੀਆਰ ਟੈਕਨੋਲੋਜੀ ਦੇ ਨਾਲ ਜੁੜੇ ਰਿਸ਼ੀ ਕੁਮਾਰ ਮਿੱਤਲ ਦਾ ਲਾਇਸੈਂਸ ਅਸਥਾਈ ਤੌਰ ਤੇ ਜਿਹੜਾ ਉਹ ਸੀਮਿਤ ਕਰ ਦਿੱਤਾ ਗਿਆ ਸੀ। ਔਰ ਕਮਜ਼ੋਰ ਪ੍ਰਵਾਸੀਆਂ ਦੀ ਵਕਾਲਤ ਕਰਨ ਵਾਲੀ ਗੈਰ ਮੁਨਾਫਾ ਸੰਸਥਾ ਵਨ ਵਾਇਸ ਕੈਨੇਡਾ ਦੀ ਸੰਸਥਾਪਕ ਨਿਰਦੇਸ਼ਕ ਨੀਰਾ ਅਗਨੀਹੋਤਰੀ ਦੇ ਅਨੁਸਾਰ ਅਜਿਹੇ ਸ਼ੋਸ਼ਣ ਦਾ ਪ੍ਰਚਲਨ ਇੱਕ ਨਿਰੰਤਰ ਚਿੰਤਾ ਦਾ ਵਿਸ਼ਾ ਹੈ। ਅਗਨੀਹੋਤਰੀ, ਜੋ ਕਿ ਖੁਦ ਇੱਕ ਰੈਗੂਲੇਟਿਡ ਕੈਨੇਡੀਅਨ ਇਮੀਗ੍ਰੇਸ਼ਨ ਸਲਾਹਕਾਰ ਹੈ, ਨੇ ਪ੍ਰਵਾਸੀਆਂ ਦੇ ਮਾੜੇ ਕਾਰਿਆਂ ਦੇ ਜਿਹੜੇ ਨੇ ਉਹ ਨੁਕਸਾਨ ਦੇ ਪ੍ਰਭਾਵਾਂ ਨੂੰ ਖੁਦ ਦੇਖਿਆ ਹੈ ਤੇ ਬਹੁਤ ਸਾਰੇ ਸਲਾਹਕਾਰ ਜਿਹੜੇ ਨੇ ਉਹ ਰੱਦ ਹੋਣ, ਪਰਿਵਾਰ ਦੇ ਪਰਿਵਾਰ ਦੇ ਮੈਂਬਰ ਜਾਂ ਫਿਰ ਦੋਸਤਾਂ ਦੇ ਲਾਇਸੈਂਸ ਦੀ ਵਰਤੋਂ ਕਰਕੇ ਸਿਸਟਮ ਦੇ ਵਿੱਚ ਕਮੀਆਂ ਦਾ ਫਾਇਦਾ ਉਠਾਉਣ ਜਾਂ ਫਿਰ ਲਾਇਸੈਂਸ ਵਾਲੇ ਕਿਸੇ ਵਿਅਕਤੀ ਨੂੰ ਨੌਕਰੀ ਤੇ ਰੱਖਣ ਤੋਂ ਬਾਅਦ ਵੀ ਕੰਮ ਕਰਨਾ ਜਾਰੀ ਰੱਖਦੇ ਨੇ। ਅਗਨੀਹੋਤਰੀ ਨੇ ਕਿਹਾ ਕਿ ਧੋਖਾਧੜੀ ਦੇ ਸਭ ਤੋਂ ਆਮ ਰੂਪਾਂ ਦੇ ਵਿੱਚੋਂ ਇੱਕ ਨੰਬਰ ਮਾਰਕੀਟ ਇੰਪੈਕਟ ਅਸੈਸਮੈਂਟ ਯਾਨੀ ਐਲ ਐਮ I A ਦੇ ਨਾਲ ਸੰਬੰਧਿਤ ਹੈ। ਇਮੀਗ੍ਰੇਸ਼ਨ ਏਜੰਟ ਅਕਸਰ ਗਾਹਕਾਂ ਦੇ ਕੈਨੇਡਾ ਦੇ ਵਿੱਚ ਰੁਤਬੇ ਨੂੰ ਵਧਾਉਣ ਦੇ ਲਈ ਉਹਨਾਂ ਦੀ ਕਮਜ਼ੋਰੀ ਦਾ ਫਾਇਦਾ ਉਠਾਉਂਦੇ ਹੋਏ ਉਹਨਾਂ ਤੋਂ ਮੋਟੀ ਰਕਮ ਵਸੂਲਦੇ ਨੇ। ਅਗਨੀਹੋਤਰੀ ਇਸ ਖੇਤਰ ਦੇ ਵਿੱਚ ਪੇਸ਼ੇਵਰ ਇਮਾਨਦਾਰੀ ਬਣਾਈ ਰੱਖਣ ਦੀ ਮਹੱਤਤਾ ਤੇ ਜ਼ੋਰ ਦਿੰਦੇ ਨੇ। ਇੱਕ ਵਾਰ ਜਦੋਂ ਉਹਨਾਂ ਕਿਹਾ ਕਿ ਤੁਹਾਡੀ ਸਾਖ ਚਲੀ ਜਾਂਦੀ ਹੈ ਤਾਂ ਸਭ ਕੁਝ ਚਲਿਆ ਜਾਂਦਾ ਹੈ। ਇਮੀਗ੍ਰੇਸ਼ਨ ਜਿਹੜਾ ਹੈ ਉਹ ਏਜੰਟ ਲਈ ਪੈਸਾ ਕਦੇ ਵੀ ਮੁੱਖ ਨਹੀਂ ਹੋਣਾ ਚਾਹੀਦਾ ਤੇ ਉਹ ਕਾਰੋਬਾਰ ਲੋਕਾਂ ਦੇ ਜੀਵਨ ਅਤੇ ਉਹਨਾਂ ਦੇ ਭਵਿੱਖ ਬਾਰੇ ਹੈ। ਗਾਹਕ ਸਾਡੇ ਕੋਲ ਵਿਸ਼ਵਾਸ ਅਤੇ ਉਮੀਦ ਨਾਲ ਆਉਂਦੇ ਨੇ ਤੇ ਚੁਣੌਤੀਆਂ ਦੇ ਬਾਵਜੂਦ ਅਗਨੀਹੋਤਰੀ ਨੇ ਉਦਯੋਗ ਦੇ ਵਿੱਚ ਹੋ ਰਹੀਆਂ ਤਬਦੀਲੀਆਂ ਬਾਰੇ ਉਹਨਾਂ ਕਿਹਾ ਕਿ ਉਮੀਦ ਜਤਾਈ ਜਾ ਰਹੀ ਹੈ। ਸਜ਼ਾ ਸਖਤ ਹੋ ਰਹੀ ਹੈ ਤੇ ਸਿਸਟਮ ਹੋਰ ਜਵਾਬਦੇਹ ਹੁੰਦਾ ਜਾ ਰਿਹਾ ਹੈ। ਇਹ ਸਹੀ ਜਿਹੜੀ ਹੈ ਉਹ ਦਿਸ਼ਾ ਦੇ ਵਿੱਚ ਇੱਕ ਕਦਮ ਹੈ। ਉਹ ਕਹਿੰਦੇ ਨੇ ਕਿ ਉਹ ਸ਼ੋਸ਼ਣ ਦੇ ਵਿੱਚ ਵਾਧੇ ਨੂੰ ਕੈਨੇਡਾ ਦੇ ਵਿੱਚ ਮੌਜੂਦ ਇਮੀਗ੍ਰੇਸ਼ਨ ਨੀਤੀਆਂ ਨਾਲ ਵੀ ਜੋੜਦੇ ਨੇ, ਜੋ ਹਾਲ ਹੀ ਦੇ ਸਾਲਾਂ ਦੇ ਵਿੱਚ ਵਧੇਰੇ ਸਖਤ ਹੋ ਗਈਆਂ ਨੇ। ਜਿਵੇਂ ਜਿਵੇਂ ਇਮੀਗ੍ਰੇਸ਼ਨ ਮਾਰਗਾਂ ਨੂੰ ਨੈਵੀਗੇਟ ਕਰਨਾ ਵਧੇਰੇ ਮੁਸ਼ਕਲ ਹੁੰਦਾ ਜਾ ਰਿਹਾ ਹੈ, ਏਜੰਟਾਂ ਤੋਂ ਸੇਵਾਵਾਂ ਦੀ ਮੰਗ ਜਾਇਜ਼ ਅਤੇ ਧੋਖਾਧੜੀ ਦੋਵੇਂ ਵਧੀ ਹੈ। ਉਹ ਚੇਤਾਵਨੀ ਦਿੰਦੇ ਨੇ ਕਿ ਇਹਨਾਂ ਚਿੰਤਾਵਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਗਨੀਹੋਤਰੀ ਗਾਹਕਾਂ ਨੂੰ ਇਮੀਗ੍ਰੇਸ਼ਨ ਸਲਾਹਕਾਰਾਂ ਦੀ ਚੋਣ ਕਰਦੇ ਸਮੇਂ ਸਾਵਧਾਨੀ ਵਰਤਣ ਦੀ ਤਾਕੀਦ ਕਰਦੇ ਨੇ। ਜੇਕਰ ਕੋਈ ਕਿਸੇ ਵੀ ਕੀਮਤ ਤੇ ਕੰਮ ਕਰਵਾਉਣ ਦਾ ਵਾਅਦਾ ਕਰਦਾ ਹੈ ਤਾਂ ਉਹਨਾਂ ਤੇ ਵਿਸ਼ਵਾਸ ਨਾ ਕਰੋ। ਇਮੀਗ੍ਰੇਸ਼ਨ ਉਦਯੋਗ ਦੇ ਵਿੱਚ ਸ਼ੋਸ਼ਣ ਬਾਰੇ ਵਧਦੀਆਂ ਚਿੰਤਾਵਾਂ ਦੇ ਜਵਾਬ ਵਿੱਚ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਯਾਨੀ I R C C ਨੇ ਆਪਣਾ ਰੁਖ ਮਜ਼ਬੂਤ ਜਿਹੜਾ ਉਹ ਕੀਤਾ ਹੈ। ਵਿਭਾਗ ਨੇ ਕੈਨੇਡਾ ਦੇ ਇਮੀਗ੍ਰੇਸ਼ਨ ਪ੍ਰੋਗਰਾਮ ਦੀ ਇਮਾਨਦਾਰੀ ਨੂੰ ਬਰਕਰਾਰ ਰੱਖਣ ਅਤੇ ਸੰਭਾਵੀ ਨਵੇਂ ਆਉਣ ਵਾਲੀਆਂ ਵਾਲਿਆਂ ਨੂੰ ਧੋਖਾਧੜੀ ਕਰਨ ਵਾਲਿਆਂ ਤੋਂ ਬਚਾਉਣ ਦੇ ਲਈ ਆਪਣੀ ਵਚਨਬੱਧਤਾ ਦੁਹਰਾਈ। ਬਿਆਨ ਦੇ ਵਿੱਚ ਲਿਖਿਆ ਹੈ ਕਿ I R C C ਬਿਨੈਕਾਰਾਂ ਨੂੰ ਉਹਨਾਂ ਲੋਕਾਂ ਤੋਂ ਬਚਾਉਣ ਦੇ ਲਈ ਸਮਰਪਿਤ ਹੈ ਜੋ ਉਹਨਾਂ ਦਾ ਫਾਇਦਾ ਉਠਾਉਣਾ ਚਾਹੁੰਦੇ ਨੇ। ਅਸੀਂ ਉਹਨਾਂ ਕਿਹਾ ਕਿ ਅਸੀਂ ਬਿਨੈਕਾਰਾਂ ਨੂੰ ਧੋਖਾਧੜੀ ਦਾ ਸ਼ਿਕਾਰ ਹੋਣ ਤੋਂ ਬਚਣ ਲਈ ਸਾਡੇ ਪ੍ਰੋਗਰਾਮ ਬਾਰੇ ਜਾਣਕਾਰੀ ਲਈ ਅਧਿਕਾਰਤ ਸਰਕਾਰੀ ਚੈਨਲਾਂ ਦੀ ਵਰਤੋਂ ਕਰਨ ਦੇ ਲਈ ਵੀ ਉਤਸ਼ਾਹਿਤ ਕਰਦੇ ਹਾਂ ਤੇ I R C C ਆਪਣੀ ਵੈਬਸਾਈਟ ਰਾਹੀਂ ਧੋਖਾਧੜੀ ਦਾ ਪਤਾ ਲਗਾਉਣ, ਰੋਕਣ ਤੇ ਰਿਪੋਰਟ ਕਰਨ ਦੇ ਤਰੀਕੇ ਬਾਰੇ ਸਰੋਤ ਵੀ ਪ੍ਰਦਾਨ ਕਰਦਾ ਹੈ। ਇਸ ਤੋਂ ਇਲਾਵਾ ਸੀ ਆਈ ਸੀ ਸੀ ਨੇ ਉਦਯੋਗ ਦੇ ਅੰਦਰ ਜਵਾਬਦੇਹੀ ਨੂੰ ਬਿਹਤਰ ਬਣਾਉਣ ਦੇ ਲਈ ਵੀ ਕਦਮ ਚੁੱਕੇ ਨੇ। ਅਗਨੀਹੋਤਰੀ ਦਾ ਕਹਿਣਾ ਹੈ, ਉਹਨਾਂ ਦਾ ਮੰਨਣਾ ਹੈ ਕਿ ਜੁਰਮਾਨੇ ਅਤੇ ਪ੍ਰਕਿਰਿਆ ਦੇ ਵਿੱਚ ਸੁਧਾਰ ਜਵਾਬਦੇਹੀ ਨੂੰ ਤੇਜ਼ ਕਰਨ ਦੇ ਵਿੱਚ ਮਦਦ ਕਰਨਗੇ। ਸ਼ਿਕਾਇਤ ਪ੍ਰਕਿਰਿਆ ਤੇਜ਼ ਹੋ ਰਹੀ ਹੈ, ਸ਼ਿਕਾਇਤਾਂ ਤੇ ਹੁਣ ਬਹੁਤ ਤੇਜ਼ੀ ਨਾਲ ਕਾਰਵਾਈ ਵੀ ਹੁੰਦੀ ਰਹੇਗੀ ਤੇ ਆਪਣੇ ਇਮੀਗ੍ਰੇਸ਼ਨ ਏਜੰਟਾਂ ਦੇ ਨਾਲ ਸਮੱਸਿਆਵਾਂ ਦਾ ਸਾਹਮਣਾ ਕਰਨਾ ਕਿਸੇ ਵੀ ਵਿਅਕਤੀ ਨੂੰ ਅੱਗੇ ਆਉਣ ਲਈ ਉਤਸ਼ਾਹਿਤ ਕਰਦੇ ਨੇ। ਜਦੋਂ ਕੈਨੇਡਾ ਦੇ ਵਿੱਚ ਆਪਣੇ ਠਹਿਰਨ ਨੂੰ ਰੱਖਣ ਵਾਲੇ ਵਿਅਕਤੀਆਂ ਦੇ ਲਈ ਸਲਾਹ ਬਾਰੇ ਪੁੱਛਿਆ ਗਿਆ ਤਾਂ ਅਗਨੀਹੋਤਰੀ ਇੱਕ ਸਾਵਧਾਨੀ ਵਾਲਾ ਤਰੀਕਾ ਪੇਸ਼ ਕਰ ਰਹੇ ਨੇ ਤੇ ਉਹਨਾਂ ਕਿਹਾ ਕਿ ਜਲਦੀ ਹੱਲ ਦੇ ਵਾਅਦਿਆਂ ਤੇ ਭਰੋਸਾ ਨਾ ਕਰੋ, ਇਹ ਸੱਚ ਹੋਣ ਲਈ ਬਹੁਤ ਵਧੀਆ ਹੈ। ਜੇਕਰ ਤੁਸੀਂ ਇੱਕ ਕਮਜ਼ੋਰ ਜਿਹੜਾ ਹੈ ਇੱਕ ਕਮਜ਼ੋਰ ਸਥਿਤੀ ਦੇ ਵਿੱਚ ਹੋ ਤਾਂ ਸਿਰਫ ਕਿਸੇ ਤੇ ਇਹ ਦਾਅਵਾ ਕਰਕੇ ਪੈਸੇ ਨਾ ਸੁੱਟੋ ਕਿ ਉਹ ਤੁਹਾਡੀ ਸਮੱਸਿਆ ਦਾ ਹੱਲ ਕਰ ਸਕਦਾ ਹੈ। ਸਾਧਨ ਸੰਪੰਨ ਬਣੋ, ਆਪਣੇ ਵਿਕਲਪਾਂ ਦੀ ਖੁਦ ਖੋਜ ਕਰੋ, ਕਾਨੂੰਨੀ ਢਾਂਚੇ ਦੇ ਅੰਦਰ ਰਹਿਣ ਅਤੇ ਸ਼ਾਰਟਕਟਾਂ ਦੇ ਵਾਅਦਿਆਂ ਦੇ ਵਿੱਚ ਨਾ ਫਸਣ ਦੀ ਜਿਹੜੀ ਹੈ ਉਹ ਮਹੱਤਤਾ ਤੇ ਜ਼ੋਰ ਦਿੰਦੇ ਨੇ। ਔਰ ਉਹਨਾਂ ਕਿਹਾ ਕਿ ਕਿਸੇ ਅਜਿਹੇ ਵਿਅਕਤੀ ਦੇ ਹੱਥਾਂ ਦੇ ਵਿੱਚ ਪੈ ਕੇ ਆਪਣੇ ਭਵਿੱਖ ਨੂੰ ਖਤਰੇ ਵਿੱਚ ਨਾ ਪਾਓ ਜੋ ਸਿਰਫ ਤੁਹਾਡੀ ਨਿਰਾਸ਼ਾ ਤੋਂ ਲਾਭ ਉਠਾਉਣਾ ਚਾਹੁੰਦਾ ਹੈ। ਵੈਨਕੂਵਰ ਬੰਦੂਕ ਦੇ ਆਕਾਰ ਦੇ ਲਾਈਟਰਾਂ ਦੀ ਵਿਕਰੀ ਦੇ ਉੱਤੇ ਪਾਬੰਦੀ ਲਗਾਉਣ ਵਾਲਾ ਪਹਿਲਾ ਕੈਨੇਡੀਅਨ ਸ਼ਹਿਰ ਬਣ ਗਿਆ ਹੈ। ਬੁੱਧਵਾਰ ਦੁਪਹਿਰ ਨੂੰ ਸ਼ਹਿਰ ਦੇ ਕੌਂਸਲਰਾਂ ਨੇ ਇਸ ਪਾਬੰਦੀ ਨੂੰ ਸਰਬਸੰਮਤੀ ਨਾਲ ਮਨਜ਼ੂਰੀ ਦੇ ਦਿੱਤੀ, ਕਿਉਂਕਿ ਉਹਨਾਂ ਚਿੰਤਾਵਾਂ ਨੂੰ ਦੇਖਦੇ ਹੋਏ ਕਿ ਲਾਈਟਰਾਂ ਨੂੰ ਅਸਲ ਹਥਿਆਰ ਸਮਝਣਾ ਬਹੁਤ ਆਸਾਨ ਹੈ। ਵੈਨਕੂਵਰ ਦੇ ਵਿੱਚ ਲਾਈਟਰਾਂ ਨੂੰ ਰੱਖਣਾ ਅਜੇ ਵੀ ਕਾਨੂੰਨੀ ਹੈ, ਜਿਵੇਂ ਕਿ ਸ਼ਹਿਰ ਦੀਆਂ ਸੀਮਾਵਾਂ ਤੋਂ ਬਾਹਰ ਖਰੀਦਣਾ ਵੀ ਕਾਨੂੰਨੀ ਹੈ, ਪਰ ਅਧਿਕਾਰੀਆਂ ਨੇ ਕਿਹਾ ਹੈ ਕਿ ਉਹ ਪ੍ਰਚਲਨ ਦੇ ਵਿੱਚ ਡਿਵਾਈਸਾਂ ਜਿਹੜੀਆਂ ਨੇ ਉਹਨਾਂ ਦੀ ਗਿਣਤੀ ਨੂੰ ਸੀਮਿਤ ਕਰਨ ਦੇ ਲਈ ਜੋ ਕਰ ਸਕਦੇ ਨੇ ਉਹ ਕਰ ਰਹੇ ਨੇ। ਮੇਅਰ can sim ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਇਹ ਸਾਡੇ ਭਾਈਚਾਰਿਆਂ ਨੂੰ ਸੁਰੱਖਿਅਤ ਜਿਹੜਾ ਹੈ ਰੱਖਣ ਬਾਰੇ ਹੈ ਅਤੇ ਅਸੀਂ ਇੱਥੇ ਨਹੀਂ ਰੁਕ ਰਹੇ। ਅਸੀਂ ਸੂਬੇ ਤੇ ਸੰਘੀ ਸਰਕਾਰ ਨੂੰ ਸੱਦਾ ਦੇਵਾਂਗੇ ਕਿ ਉਹ ਸਾਡੇ ਨਾਲ ਵਿਆਪਕ ਹੱਲਾਂ ਤੇ ਕੰਮ ਕਰਨ ਤਾਂ ਜੋ ਬੰਦੂਕ ਦੇ ਆਕਾਰ ਦੇ ਲਾਈਟਰ ਜੋਖਮ ਨਾ ਬਣਾਉਣ। ਇਹ ਪਾਬੰਦੀ ਤੁਰੰਤ ਲਾਗੂ ਹੋ ਗਈ ਹੈ ਅਤੇ ਵੈਨਕੂਵਰ ਦੇ ਕਾਰੋਬਾਰਾਂ ਨੂੰ ਲਾਈਟਰ ਵੇਚਦੇ ਫੜੇ ਜਾਣ ਤੇ ਡਾਲਰ ਇੱਕ ਹਜ਼ਾਰ ਦਾ ਜੁਰਮਾਨਾ ਹੋ ਸਕਦਾ ਹੈ। ਸ਼ਹਿਰ ਦੇ ਅੰਦਾਜ਼ੇ ਅਨੁਸਾਰ ਪਚੱਤਰ ਤੱਕ ਸਟੋਰ ਬੰਦੂਕ ਦੇ ਆਕਾਰ ਦੇ ਜਿਹੜੇ ਨੇ ਉਹ ਲਾਈਟਰ ਵੇਚ ਰਹੇ ਨੇ, ਜਿਨ੍ਹਾਂ ਦੇ ਵਿੱਚ ਅਕਸਰ ਇੱਕ ਟ੍ਰਿਗਰ ਬੈਰਲ ਜਿਹੜਾ ਤੇ ਹੈਂਡਲ ਹੁੰਦੇ ਨੇ, ਜੋ ਇੱਕ ਅਸਲੀ ਹਥਿਆਰ ਵੀ ਵਰਗੀ ਬਿਲਕੁਲ ਦਿੱਖ ਦਿੰਦੇ ਨੇ। ਔਰ ਵੈਨਕੂਵਰ ਪੁਲਿਸ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਲਾਈਟਰਾਂ ਦੇ ਨਤੀਜੇ ਵਜੋਂ ਬੇਲੋੜੀਆਂ ਨੌਂ ਇੱਕ ਇੱਕ ਕਾਲਾਂ ਜਿਹੜੀਆਂ ਨੇ ਉਹ ਵੀ ਹੋ ਸਕਦੀਆਂ ਨੇ ਤੇ ਅਧਿਕਾਰੀਆਂ ਨਾਲ ਸੰਬੰਧਿਤ ਘਟਨਾਵਾਂ ਵਧਣ ਦਾ ਖਤਰਾ ਪੈਦਾ ਹੋ ਸਕਦਾ ਹੈ। ਇਸ ਮਹੀਨੇ ਦੇ ਸ਼ੁਰੂ ਵਿੱਚ ਸਾਰਜੈਂਟ ਸਟੀਵ ਐਡੀਸਨ ਨੇ ਜਿਹੜਾ ਉਹ ਪੁਲਿਸ ਨੂੰ ਦੱਸਿਆ ਹੈ ਕਿ ਹਰ ਹਫ਼ਤੇ ਕਈ ਕਾਲਾਂ ਆ ਰਹੀਆਂ ਨੇ, ਜਿਨ੍ਹਾਂ ਵਿੱਚ ਬੰਦੂਕ ਦੇ ਆਕਾਰ ਦੇ ਲਾਈਟਰ ਸ਼ਾਮਲ ਸਨ, ਜਿਸ ਦੇ ਵਿੱਚ ਇੱਕ ਕੈਨੇਡਾ ਡੇ ਤੇ ਵਿਅਸਤ ਮੇਨ ਸਟਰੀਟ ਸਕਾਈ ਟ੍ਰੇਨ ਜਿਹੜੀ ਹੈ ਉਹ ਸਟੇਸ਼ਨ ਦੇ ਨੇੜੇ ਸੀ। ਔਰ ਐਡੀਸਨ ਨੇ ਕਿਹਾ ਕਿ ਅਸੀਂ ਉਸ ਰਿਪੋਰਟ ਨੂੰ ਅਸਲੀ ਮੰਨਿਆ ਤੇ ਇਸ ਨੇ ਪੁਲਿਸ ਦੀ ਇੱਕ ਮਹੱਤਵਪੂਰਨ ਪ੍ਰਤੀਕਿਰਿਆ ਪ੍ਰਾਪਤ ਕੀਤੀ। ਸ਼ਹਿਰ ਦੇ ਅਨੁਸਾਰ ਪੁਲਿਸ ਨੇ ਪਿਛਲੇ ਸਾਲ ਹੀ ਬੰਦੂਕ ਦੇ ਆਕਾਰ ਦੇ ਜਿਹੜੇ ਨੇ ਲਾਈਟਰਾਂ ਨਾਲ ਸੰਬੰਧਿਤ ਇੱਕ ਸੌ ਬਾਹਠ ਕਾਲਾਂ ਦਾ ਜਵਾਬ ਦਿੱਤਾ। ਅਧਿਕਾਰੀਆਂ ਨੇ ਕਿਹਾ ਹੈ ਕਿ ਕਾਰੋਬਾਰਾਂ ਨੂੰ ਪਾਬੰਦੀ ਬਾਰੇ ਸੂਚਿਤ ਕੀਤਾ ਜਾਏਗਾ ਤੇ ਕਿਸੇ ਵੀ ਵਿਅਕਤੀ ਨੂੰ ਜੋ ਲਾਈਟਰਾਂ ਨੂੰ ਵੇਚਦਾ ਦੇਖਿਆ ਗਿਆ, ਪੁਲਿਸ ਦੀ ਗੈਰ ਐਮਰਜੈਂਸੀ ਲਾਈਨ ਨੂੰ ਇਸ ਦੀ ਰਿਪੋਰਟ ਕਰਨ ਦੇ ਲਈ ਕਿਹਾ ਗਿਆ ਹੈ। ਉੱਤਰੀ ਭਾਰਤੀ ਰਾਜ ਪੰਜਾਬ ਦੇ ਵਿੱਚ ਪੁਲਿਸ ਨੇ ਇੱਕ ਕਥਿਤ ਵਿਆਹ ਯੋਜਨਾ ਦਾ ਪਰਦਾਫਾਸ਼ ਕੀਤਾ, ਜਿਸ ਦੇ ਵਿੱਚ ਭਾਰਤ ਦੀ ਇੱਕ ਮਾਂ ਤੇ ਉਸ ਦੀ ਕੈਨੇਡੀਅਨ ਆਧਾਰਿਤ ਧੀ ਸ਼ਾਮਿਲ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਜੋੜੇ ਨੇ ਕਥਿਤ ਤੌਰ ਦੇ ਉੱਤੇ ਵਿਆਹ ਕਰਨ ਤੇ ਕੈਨੇਡਾ ਜਾਣ ਦੀ ਉਮੀਦ ਨਾਲ ਨੌਜਵਾਨ ਭਾਰਤੀ ਮਰਦਾਂ ਨੂੰ ਨਿਸ਼ਾਨਾ ਬਣਾਇਆ। ਉਹਨਾਂ ਨੇ ਕਈ ਮਰਦਾਂ ਤੇ ਉਹਨਾਂ ਦੇ ਜਿਹੜੇ ਨੇ ਪਰਿਵਾਰਾਂ ਤੋਂ ਤਕਰੀਬਨ ਡਾਲਰ ਦੋ ਲੱਖ ਜਿਹੜਾ ਯਾਨੀ ਰੁਪੀਸ ਦੇ ਵਿੱਚ ਜਿਹੜਾ ਉਹ ਇੱਕ ਪੁਆਇੰਟ ਸੱਠ ਕਰੋੜ ਤੋਂ ਵੱਧ ਇਕੱਠੇ ਕਰਨ ਦਾ ਦੋਸ਼ ਲੱਗਿਆ ਹੈ। ਇੱਕ ਰਿਪੋਰਟ ਦੇ ਮੁਤਾਬਕ ਪੰਜਾਬ ਦੇ ਖੰਨਾ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਸੁਖਦਰਸ਼ਨ ਕੌਰ ਨੂੰ ਲੁਧਿਆਣਾ ਸ਼ਹਿਰ ਤੋਂ ਗ੍ਰਿਫਤਾਰ ਕੀਤਾ ਹੈ, ਜਿਸ ਨੇ ਆਪਣੀ ਧੀ ਹਰਪ੍ਰੀਤ, ਜੋ ਕਿ ਸਰੀ ਬੀਸੀ ਦੇ ਵਿੱਚ ਰਹਿੰਦੀ ਹੈ, ਲਈ ਕਈ ਧੋਖਾਧੜੀ ਵਾਲੇ ਵਿਆਹ ਕਰਵਾਏ ਸਨ। ਪੁਲਿਸ ਦਾ ਦੋਸ਼ ਹੈ ਕਿ ਸੁਖਦਰਸ਼ਨ ਅਖਬਾਰਾਂ ਅਤੇ ਇਸ਼ਤਿਹਾਰਾਂ ਰਾਹੀਂ ਆਪਣੀ ਧੀ ਹਰਪ੍ਰੀਤ ਲਈ ਵਿਆਹ ਕਰਵਾਉਣ ਵਾਲਿਆਂ ਦੀ ਭਾਲ ਕਰੇਗੀ, ਜਿਸ ਬਾਰੇ ਪੁਲਿਸ ਦਾ ਕਹਿਣਾ ਹੈ ਕਿ ਉਹ ਇੱਕ ਸੰਭਾਵੀ ਦੁਲਹਨ ਵਜੋਂ ਪੇਸ਼ ਆਉਂਦੀ ਸੀ ਅਤੇ ਉਹਨਾਂ ਦੇ ਨਾਲ ਵੀਡੀਓ ਕਾਲ ਤੇ ਗੱਲ ਕਰਦੀ ਸੀ। ਫਿਰ ਕਥਿਤ ਤੌਰ ਤੇ ਪੀੜਤਾਂ ਨੂੰ ਉਹਨਾਂ ਦੀ ਮੰਗਣੀ ਤੋਂ ਬਾਅਦ ਤੁਰੰਤ ਵਿਆਹ ਤੇ ਕੈਨੇਡੀਅਨ ਵੀਜ਼ਾ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਦੁਲਹਨ ਕਦੇ ਵੀ ਸਰੀਰਕ ਤੌਰ ਦੇ ਉੱਤੇ ਯਾਨੀ ਇਨ ਪਰਸਨ ਜਿਹੜਾ ਉਹ ਪੰਜਾਬ ਦੇ ਵਿੱਚ ਨਹੀਂ ਕਦੀ ਆਈ। ਔਰ ਸੁਖਦਰਸ਼ਨ ਨੇ ਕਥਿਤ ਤੌਰ ਤੇ ਲਾੜੇ ਦੇ ਪਰਿਵਾਰਾਂ ਤੋਂ ਪੈਸੇ ਮੰਗੇ, ਇਹ ਦੱਸਦੇ ਹੋਏ ਕਿ ਉਸ ਦੀ ਧੀ ਨੂੰ ਕੈਨੇਡਾ ਭੇਜਣ ਤੋਂ ਬਾਅਦ ਉਸ ਤੇ ਕਰਜ਼ਾ ਚੜ੍ਹ ਗਿਆ ਸੀ ਤੇ ਦੋਸ਼ ਲਗਾਇਆ ਕਿ ਦੋਵੇਂ ਔਰਤਾਂ ਫਿਰ ਵਿਦਿਆਰਥੀਆਂ ਦੀ ਟਿਊਸ਼ਨ, ਕਿਰਾਏ ਤੇ ਡਾਕਟਰੀ ਐਮਰਜੈਂਸੀ ਦਾ ਹਵਾਲਾ ਦਿੰਦੇ ਹੋਏ ਜਿਹੜਾ ਹੈ ਉਹ ਪੈਸੇ ਦੀ ਮੰਗ ਕਰਨ ਲੱਗ ਪਈਆਂ। ਜਾਣਕਾਰੀ ਮੁਤਾਬਕ ਉਹਨਾਂ ਨੇ ਵਿੱਤੀ ਮੰਗਾਂ ਦਾ ਭੁਗਤਾਨ ਕਰਨ ਦੇ ਲਈ ਜੱਦੀ ਜ਼ਮੀਨ ਵੇਚ ਦਿੱਤੀ ਜਾਂ ਫਿਰ ਵੱਡੇ ਕਰਜ਼ੇ ਲਏ ਔਰ ਉਹਨਾਂ ਨੇ ਇਸ ਪ੍ਰਕਿਰਿਆ ਕਾਰਨ ਭਾਵਨਾਤਮਕ ਸਦਮੇ ਤੇ ਵਿੱਤੀ ਤਬਾਹੀ ਦਾ ਜਿਹੜਾ ਉਹ ਵਰਣਨ ਕੀਤਾ। Immigration, Refugee and Citizenship Canada ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਉਹ ਨਿੱਜਤਾ ਤੇ ਸਹਿਮਤੀ ਦੇ ਕਾਰਨਾਂ ਕਰਕੇ ਖਾਸ ਕੋਈ ਇਸ ਦੇ ਉੱਤੇ, ਇਹਨਾਂ ਮਾਮਲਿਆਂ ਦੇ ਉੱਤੇ ਟਿੱਪਣੀ ਤਾਂ ਨਹੀਂ ਕਰ ਸਕਦੇ। ਉਧਰ I R C C ਨੇ ਲਿਖਿਆ ਕਿ ਵਿਆਹ ਦੀ ਧੋਖਾਧੜੀ ਦੇ ਮਾਮਲਿਆਂ ਦੇ ਵਿੱਚ ਲਾਗੂ ਕਰਨ ਵਾਲੀ ਕਾਰਵਾਈ ਕੀਤੀ ਜਾ ਸਕਦੀ ਹੈ, ਜਿਸ ਦੇ ਵਿੱਚ ਗਲਤ ਜਾਣਕਾਰੀ ਦੇ ਆਧਾਰ ਦੇ ਉੱਤੇ ਵਿਆਹ ਦੀ ਧੋਖਾਧੜੀ ਕਰਨ ਵਾਲੇ ਜੀਵਨ ਸਾਥੀ ਜਾਂ ਸਾਥੀ ਨੂੰ ਦੇਸ਼ ਛੱਡਣ ਦੇ ਆਦੇਸ਼ ਜਾਰੀ ਕਰਨਾ ਸ਼ਾਮਿਲ ਹੈ। ਇਸ ਦੇ ਨਾਲ ਉਹਨਾਂ ਨੂੰ ਕੈਨੇਡਾ ਤੋਂ ਬਾਹਰ ਕੱਢਿਆ ਜਾ ਸਕਦਾ ਹੈ। ਕਿਸੇ ਵਿਦੇਸ਼ੀ ਨਾਗਰਿਕ ਲਈ ਸਿਰਫ ਕੈਨੇਡਾ ਦੇ ਵਿੱਚ ਪ੍ਰਵੇਸ਼ ਪ੍ਰਾਪਤ ਕਰਨ ਦੇ ਲਈ ਕਿਸੇ ਕੈਨੇਡੀਅਨ ਨਾਗਰਿਕ ਜਾਂ ਸਥਾਈ ਨਿਵਾਸੀ ਨਾਲ ਵਿਆਹ ਕਰਨਾ ਅਪਰਾਧ ਹੈ। ਔਰ ਇੱਕ ਬਿਆਨ ਦੇ ਵਿੱਚ ਸਰੀ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਉਹਨਾਂ ਦੇ ਕੋਲ ਹਰਪ੍ਰੀਤ ਦੇ ਵਿਰੁੱਧ ਸ਼ਿਕਾਇਤਾਂ ਦਾ ਕੋਈ ਰਿਕਾਰਡ ਨਹੀਂ ਹੈ ਔਰ ਐਸ ਪੀ ਐਸ ਵੱਲੋਂ ਮਾਮਲੇ ਦੀ ਜਾਂਚ ਕਰਨ ਦੇ ਲਈ ਉਹਨਾਂ ਨੂੰ ਇਹ ਸਥਾਪਿਤ ਕਰਨ ਦੀ ਲੋੜ ਹੋਵੇਗੀ ਕਿ ਘਟਨਾਵਾਂ ਸਾਡੇ ਅਧਿਕਾਰ ਖੇਤਰ ਦੇ ਵਿੱਚ ਵਾਪਰੀਆਂ ਨੇ। ਇੰਟਰਨੈਟ ਦੀ ਜਿਹੜੀ ਹੈ ਉਹ ਗੁੰਮਨਾਮੀ ਅਤੇ ਪੀੜਤਾਂ ਦੇ ਦੂਰ ਦੁਰਾਡੇ ਸਥਾਨ ਦੇ ਮੱਦੇਨਜ਼ਰ ਇਹ ਸੰਭਵ ਨਹੀਂ ਹੋ ਸਕਦਾ ਔਰ ਕਥਿਤ ਪੀੜਤਾਂ ਦੁਆਰਾ ਦਿੱਤੇ ਗਏ ਫੋਨ ਨੰਬਰ ਦੀ ਵਰਤੋਂ ਕਰਕੇ ਹਰਪ੍ਰੀਤ ਦੇ ਨਾਲ ਜਿਹੜਾ ਉਹ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਅਸਫਲ ਰਿਹਾ। ਪੰਜਾਬ ਪੁਲਿਸ ਨੇ ਕਿਹਾ ਕਿ ਉਹਨਾਂ ਨੂੰ ਇਸ ਯੋਜਨਾ ਬਾਰੇ ਉਦੋਂ ਪਤਾ ਲੱਗਾ ਜਦੋਂ ਕਥਿਤ ਪੀੜਤਾਂ ਦੇ ਵਿੱਚੋਂ ਇੱਕ ਰਾਜਵਿੰਦਰ ਸਿੰਘ, ਜਿਸ ਨੇ ਪਹਿਲਾਂ ਹੀ ਡਾਲਰ ਉਨੱਤੀ ਹਜ਼ਾਰ ਯਾਨੀ ਰੁਪੀਸ ਦੇ ਵਿੱਚ ਅਠਾਰਾਂ ਪੁਆਇੰਟ ਪੰਜ ਲੱਖ ਤੋਂ ਵੱਧ ਗਵਾ ਦਿੱਤੇ ਸਨ, ਨੂੰ ਗਲਤੀ ਨਾਲ ਇੱਕ WhatsApp voice note ਮਿਲਿਆ। ਵੌਇਸ ਨੋਟ ਦੇ ਵਿੱਚ ਸੁਖਦਰਸ਼ਨ ਨੇ ਪੈਸੇ ਨਾਲ ਸੰਬੰਧਿਤ ਮਾਮਲਿਆਂ ਬਾਰੇ ਚਰਚਾ ਕੀਤੀ ਅਤੇ ਰਾਜਵਿੰਦਰ ਦਾ ਸ਼ੱਕ ਜਤਾਇਆ, ਜਿਸ ਨੇ ਪੁਲਿਸ ਨੂੰ ਟਿਪ ਦੀ ਰਿਪੋਰਟ ਕੀਤੀ। ਪੁਲਿਸ ਨੂੰ ਪੁਲਿਸ ਨੇ ਦਸ ਜੁਲਾਈ ਨੂੰ ਇੱਕ ਕਥਿਤ ਮੰਗਣੀ ਤੇ ਛਾਪਾ ਮਾਰਿਆ ਅਤੇ ਸਮਾਰੋਹ ਜਿਹੜਾ ਉਸ ਨੂੰ ਰੋਕ ਦਿੱਤਾ ਤੇ ਸਿਰਫ ਹਰਪ੍ਰੀਤ ਦੀ ਇੱਕ ਫੋਟੋ ਮਿਲੀ, ਜਿਸ ਦੇ ਵਿੱਚ ਉਸ ਦੀ ਅਸਲ ਮੌਜੂਦਗੀ ਨਹੀਂ ਸੀ। ਫਿਰ ਪੁਲਿਸ ਨੇ ਸੁਖਦਰਸ਼ਨ, ਉਸ ਦੇ ਪੁੱਤਰ ਮਨਪ੍ਰੀਤ ਸਿੰਘ ਤੇ ਇੱਕ ਹੋਰ ਸ਼ੱਕੀ ਅਸ਼ੋਕ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ। ਇੰਸਪੈਕਟਰ ਆਕਾਸ਼ ਦੱਤ ਨੇ ਕਿਹਾ ਹੈ ਕਿ ਜਾਂਚ ਦੇ ਵਿੱਚ ਕਈ ਪਰਿਵਾਰਾਂ ਦੁਆਰਾ ਕੀਤੇ ਗਏ ਡਾਲਰ ਦੋ ਲੱਖ ਤੋਂ ਵੱਧ ਦੇ ਲੈਣ ਦੇਣ ਦਾ ਖੁਲਾਸਾ ਹੋਇਆ ਹੈ ਤੇ ਕਈ ਕਥਿਤ ਤੌਰ ਤੇ ਧੋਖਾਧੜੀ ਵਾਲੇ ਪਰਿਵਾਰਾਂ ਨੇ ਆਪਣੀ ਰਿਪੋਰਟ ਜਿਹੜੀ ਹੈ ਉਹ ਕਈ ਥਾਵਾਂ ਤੇ ਪੇਸ਼ ਕੀਤੀ ਹੈ। ਪੰਜਾਬ ਪੁਲਿਸ ਨੇ ਪਰਿਵਾਰਾਂ ਨੂੰ ਸਾਵਧਾਨੀ ਨਾਲ ਅੱਗੇ ਵਧਣ ਤੇ ਸਰਹੱਦ ਪਾਰ ਵਿਆਹ ਪ੍ਰਸਤਾਵਾਂ ਦੀ ਚੰਗੀ ਤਰ੍ਹਾਂ ਜਾਂਚ ਕਰਨ ਦੀ ਸਲਾਹ ਦਿੱਤੀ ਹੈ। ਐਲਬਰਟਾ ਦੇ ਇਮੀਗ੍ਰੇਸ਼ਨ ਮੰਤਰੀ ਦਾ ਕਹਿਣਾ ਹੈ ਕਿ ਉਹ ਇਸ ਸਾਲ ਕੈਨੇਡਾ ਦੇ ਵਿੱਚ ਪਹਿਲਾਂ ਤੋਂ ਹੀ ਰਹਿ ਰਹੇ ਪ੍ਰਵਾਸੀਆਂ ਦੇ ਹਜ਼ਾਰਾਂ ਮਾਪਿਆਂ ਤੇ ਦਾਦਾ ਦਾਦੀ ਨੂੰ ਸਵੀਕਾਰ ਕਰਨ ਦੀ ਸੰਘੀ ਸਰਕਾਰ ਦੀ ਯੋਜਨਾ ਬਾਰੇ ਚਿੰਤਤ ਹੈ। ਜੋਸਫ ਸ਼ੋ ਨੇ ਮੰਗਲਵਾਰ ਨੂੰ ਇੱਕ ਸੰਘੀ ਨੋਟਿਸ ਦਾ ਜਵਾਬ ਦਿੱਤਾ ਕਿ ਆਟਵਾ ਉਹਨਾਂ ਲੋਕਾਂ ਤੋਂ ਦਸ ਹਜ਼ਾਰ ਅਰਜ਼ੀਆਂ ਲੈਣ ਦੀ ਯੋਜਨਾ ਜਿਹੜਾ ਉਹ ਬਣਾ ਰਿਹਾ ਹੈ, ਜਿਨ੍ਹਾਂ ਨੇ ਪਹਿਲਾਂ ਪਰਿਵਾਰਕ ਮੈਂਬਰਾਂ ਨੂੰ ਸਪਾਂਸਰ ਕਰਨ ਦੇ ਵਿੱਚ ਦਿਲਚਸਪੀ ਦਿਖਾਈ ਹੈ। ਇੱਕ ਬਿਆਨ ਦੇ ਵਿੱਚ ਸ਼ੌ ਨੇ ਕਿਹਾ ਹੈ ਕਿ ਸੂਬਾਈ ਸਿਹਤ ਸੰਭਾਲ ਪ੍ਰਣਾਲੀਆਂ ਰਿਹਾਇਸ਼ ਅਤੇ ਸਮਾਜਿਕ ਸੇਵਾਵਾਂ ਦੇ ਵਿੱਚ ਸਮਰੱਥਾ ਜਿਹੜੀਆਂ ਨੇ ਉਹ ਸਮਰੱਥਾ ਨਹੀਂ ਹੈ ਤੇ ਇਹ ਬਹੁਤ ਹੀ ਜ਼ਿਆਦਾ ਕੰਮ ਕਰ ਸਕਦੀਆਂ ਨੇ। ਸ਼ੌ ਨੇ ਦਸ ਹਜ਼ਾਰ ਦੇ ਅੰਕੜੇ ਤੇ ਇਤਰਾਜ਼ ਜਤਾਇਆ। ਫੈਡਰਲ ਇਮੀਗ੍ਰੇਸ਼ਨ ਮੰਤਰੀ ਲੀਨਾ ਡਾਇਬ ਦੇ ਦਫ਼ਤਰ ਨੇ ਕਿਹਾ ਹੈ ਕਿ ਇਸ ਸਾਲ ਮਾਪਿਆਂ ਤੇ ਦਾਦਾ ਦਾਦੀ ਇਮੀਗ੍ਰੇਸ਼ਨ ਸਟਰੀਮ ਦੇ ਲਈ ਪ੍ਰਵਾਨਗੀ ਦੇ ਲਈ ਸੰਘੀ ਸਰਕਾਰ ਦਾ ਅਸਲ ਦੇਸ਼ ਵਿਆਪੀ ਟੀਚਾ ਚੌਵੀ ਹਜ਼ਾਰ ਪੰਜ ਸੌ ਤੋਂ ਵੱਧ ਹੈ। ਡਾਇਬ ਦੇ ਦਫ਼ਤਰ ਨੇ ਕਿਹਾ ਹੈ ਕਿ ਸ਼ੋ ਇੱਕ ਨੋਟਿਸ ਦਾ ਜਵਾਬ ਦੇ ਰਿਹਾ ਸੀ ਕਿ ਮੰਤਰਾਲਾ ਪਹਿਲਾਂ ਹੀ ਵਸੇ ਹੋਏ ਪ੍ਰਵਾਸੀਆਂ ਦੀਆਂ ਦਸ ਹਜ਼ਾਰ ਅਰਜ਼ੀਆਂ ਤੇ ਵਿਚਾਰ ਕਰਨ ਦੀ ਤਿਆਰੀ ਕਰ ਰਿਹਾ, ਜਿਨ੍ਹਾਂ ਨੇ ਦੋ ਹਜ਼ਾਰ ਵੀਹ ਵੀਹ ਸੌ ਵੀਹ ਦੇ ਵਿੱਚ ਆਪਣੇ ਮਾਪਿਆਂ ਜਾਂ ਦਾਦਾ ਦਾਦੀ ਨੂੰ ਸਪਾਂਸਰ ਕਰਨ ਦੇ ਲਈ ਦਿਲਚਸਪੀ ਦਿਖਾਈ ਹੈ। ਫੈਮਿਲੀ ਰੀਯੂਨੀਫਿਕੇਸ਼ਨ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਦਾ ਇੱਕ ਮਹੱਤਵਪੂਰਨ ਹਿੱਸਾ ਹੈ, ਜੋ ਕੈਨੇਡੀਅਨ ਨਾਗਰਿਕਾਂ ਤੇ ਸਥਾਈ ਕੈਨੇਡਾ ਦੇ ਵਿੱਚ ਰਹਿਣ ਅਤੇ ਉਹਨਾਂ ਦੇ ਨਾਲ ਕੰਮ ਕਰਨ ਦੇ ਲਈ ਸਪਾਂਸਰ ਕਰਨ ਦੇ ਵਿੱਚ ਮਦਦ ਕਰਦਾ ਹੈ। ਡਿਆਬ ਦੇ ਬੁਲਾਰੇ ਨੇ ਇੱਕ ਈਮੇਲ ਦੇ ਵਿੱਚ ਕਿਹਾ ਕਿ ਵੱਧ ਪਰਿਵਾਰਾਂ ਨੂੰ ਦੁਬਾਰਾ ਜੋੜਨ ਦੇ ਲਈ ਵਚਨਬੱਧ ਹੈ। ਸ਼ੌ ਦੇ ਦਫ਼ਤਰ ਨੇ ਕਿਹਾ ਕਿ ਉਹਨਾਂ ਨੂੰ ਲੱਗਦਾ ਸੀ ਕਿ ਦਸ ਹਜ਼ਾਰ ਦੋ ਹਜ਼ਾਰ ਪੱਚੀ ਦਾ ਟੀਚਾ ਸੀ ਅਤੇ ਜੇ ਫਾਲ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਅਨੁਸਾਰ ਨਿਰਧਾਰਤ ਟੀਚਿਆਂ ਦੇ ਤਹਿਤ ਆਟਵਾ ਇਸ ਸਾਲ ਸਿਰਫ ਦਸ ਲੱਖ ਤੋਂ ਵੱਧ ਇਮੀਗ੍ਰੇਸ਼ਨ ਅਰਜ਼ੀਆਂ ਨੂੰ ਮਨਜ਼ੂਰੀ ਦੇਣ ਦਾ ਟੀਚਾ ਰੱਖ ਰਿਹਾ, ਜਿਸ ਦੇ ਵਿੱਚ ਵਰਕ ਵੀਜ਼ਾ ਤੇ ਅਸਥਾਈ ਨਿਵਾਸੀ, ਅੰਤਰਰਾਸ਼ਟਰੀ ਵਿਦਿਆਰਥੀ, ਸ਼ਰਨਾਰਥੀ ਅਤੇ ਨਵੇਂ ਸਥਾਈ ਨਿਵਾਸੀ ਜਿਵੇਂ ਕਿ ਨਵੇਂ ਆਉਣ ਵਾਲਿਆਂ ਦੇ ਮਾਪੇ ਤੇ ਦਾਦਾ ਦਾਦੀ ਸ਼ਾਮਿਲ ਹੈ। ਬੁੱਧਵਾਰ ਨੂੰ ਕੈਨੇਡਾ ਭਰ ਦੇ ਪ੍ਰੀਮੀਅਰਾਂ ਨੇ ਸਮੂਹਿਕ ਤੌਰ ਤੇ ਸੰਘੀ ਸਰਕਾਰ ਨੂੰ ਇਮੀਗ੍ਰੇਸ਼ਨ ਟੀਚੇ ਅਤੇ ਸੂਬਾਈ ਸਰਕਾਰਾਂ ਦੇ ਨਾਲ ਵਧੇਰੇ ਜੁੜਨ ਅਤੇ ਸੂਬਾਈ ਤੇ ਖੇਤਰੀ ਨਾਮਜ਼ਦ ਪ੍ਰੋਗਰਾਮ ਦੇ ਤਹਿਤ ਹਰੇਕ ਸੂਬੇ ਨੂੰ ਨਿਰਧਾਰਤ ਕੀਤੇ ਗਏ ਆਰਥਿਕ ਪ੍ਰਵਾਸੀਆਂ ਦੇ ਹਿੱਸੇ ਨੂੰ ਵਧਾਉਣ ਦਾ ਜਿਹੜਾ ਉਹ ਸੱਦਾ ਦਿੱਤਾ। ਸੰਯੁਕਤ ਸੰਘੀ ਅਤੇ ਸੂਬਾਈ ਤੌਰ ਤੇ ਚਲਾਇਆ ਜਾਣ ਵਾਲਾ ਇਹ ਪ੍ਰੋਗਰਾਮ ਮੰਗੇ ਜਾਣ ਵਾਲੇ ਖੇਤਰਾਂ ਦੇ ਵਿੱਚ ਕਾਮਿਆਂ ਲਈ ਸਥਾਈ ਨਿਵਾਸ ਪ੍ਰਕਿਰਿਆ ਨੂੰ ਤੇਜ਼ ਕਰਨ ਦੇ ਲਈ ਕੰਮ ਕਰਦਾ ਹੈ। ਐਲਬਰਟਾ ਦੇ ਲਈ ਇਸ ਦੇ ਵਿੱਚ ਸਿਹਤ ਸੰਭਾਲ, ਟੈਕਨੋਲੋਜੀ ਅਤੇ ਕਾਨੂੰਨ ਲਾਗੂ ਕਰਨ ਵਾਲੇ ਸ਼ਾਮਲ ਹਨ। ਓਨਟਾਰੀਓ ਦੇ ਵਿੱਚ ਆਪਣੀ ਤਿੰਨ ਰੋਜ਼ਾ ਮੀਟਿੰਗ ਤੋਂ ਬਾਅਦ ਪ੍ਰੀਮੀਅਰਾਂ ਦੇ ਸਾਂਝੇ ਬਿਆਨ ਦੇ ਵਿੱਚ ਲਿਖਿਆ ਗਿਆ ਹੈ ਕਿ ਪ੍ਰਾਂਤ ਜਿਹੜਾ ਪ੍ਰਾਂਤ ਅਤੇ ਪ੍ਰਦੇਸ਼ ਆਪਣੀਆਂ ਸਥਾਨਕ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਨੂੰ ਸਮਝਣ ਤੇ ਸੰਘੀ ਸਰਕਾਰ ਨੂੰ ਆਪਣੀਆਂ ਸੰਬੰਧਿਤ ਤਰਜੀਹਾਂ ਦਾ ਸਮਰਥਨ ਕਰਨ ਦੇ ਲਈ ਸੱਦਾ ਦੇਣ ਲਈ ਸਭ ਤੋਂ ਵਧੀਆ ਸਥਿਤੀ ਵਿੱਚ ਹੈ। ਸ਼ੌ ਦੀਆਂ ਟਿੱਪਣੀਆਂ ਉਦੋਂ ਵੀ ਆਈਆਂ ਹਨ ਜਦੋਂ ਐਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਦੀ ਪ੍ਰਧਾਨਗੀ ਵਾਲਾ ਇੱਕ ਪੈਨਲ ਨਾਗਰਿਕਾਂ ਤੋਂ ਕਈ ਵਿਸ਼ਿਆਂ ਤੇ ਸੁਣਨ ਦੇ ਲਈ ਸੂਬੇ ਦਾ ਦੌਰਾ ਜਿਹੜਾ ਹੈ ਉਹ ਕਰ ਰਿਹਾ ਹੈ, ਜਿਸ ਦੇ ਵਿੱਚ ਇਹ ਵੀ ਸ਼ਾਮਲ ਹੈ ਕਿ ਐਲਬਰਟਾ ਨੂੰ ਆਪਣਾ ਇਮੀਗ੍ਰੇਸ਼ਨ ਪਰਮਿਟਿੰਗ ਸਿਸਟਮ ਬਣਾਉਣਾ ਚਾਹੀਦਾ ਹੈ ਤੇ ਗੈਰ ਮਨਜ਼ੂਰਸ਼ੁਦਾ ਨਵੇਂ ਆਉਣ ਵਾਲਿਆਂ ਨੂੰ ਸਿਹਤ ਸੰਭਾਲ ਵਰਗੀਆਂ ਸੇਵਾਵਾਂ ਤੱਕ ਪਹੁੰਚ ਕਰਨ ਤੋਂ ਰੋਕਣਾ ਚਾਹੀਦਾ ਹੈ। ਸਮਿਥ ਨੇ ਕਿਹਾ ਹੈ ਕਿ ਸੂਬਾ ਰਿਹਾਇਸ਼ ਦੀ ਕਫਾਇਤੀ ਸਮਰੱਥਾ, ਹਸਪਤਾਲ ਦੀ ਸਮਰੱਥਾ, ਕਲਾਸਰੂਮ ਦੇ ਆਕਾਰ ਅਤੇ ਸਾਡੇ ਸਮਾਜਿਕ ਪ੍ਰੋਗਰਾਮਾਂ ਦੇ ਉੱਤੇ ਕੋਸ਼ਿਸ਼ ਕਰ ਰਿਹਾ। ਔਰ ਸਮਿਥ ਨੇ ਕਿਹਾ ਕਿ ਇੱਥੇ ਆਉਣ ਆਰਥਿਕਤਾ ਦੇ ਵਿੱਚ ਫਿੱਟ ਹੋਣ, ਸਵੈ ਨਿਰਭਰ ਹੋਣ ਦੇ ਯੋਗ ਹੋਣ ਵਾਲੇ ਨਵੇਂ ਆਉਣ ਵਾਲਿਆਂ ਦੀ ਇੱਕ ਵਾਜਬ ਗਿਣਤੀ ਹੋਣੀ ਚਾਹੀਦੀ ਹੈ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।